ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਮੈਂ ਤੁਹਾਡੇ ਲਈ ਗੁਰੂ ਨਾਨਕ ਦੇਵ ਜੀ ਅਤੇ Bhai Mardana Ji ਦੀ ਇੱਕ ਪ੍ਰਸਿੱਧ ਸਾਖੀ ਪੰਜਾਬੀ ਵਿੱਚ ਸੁਣਾਉਂਦਾ ਹਾਂ, ਜੋ ਬਹੁਤ ਹੀ ਸੋਹਣੀ ਅਤੇ ਸੁੰਦਰ ਢੰਗ ਨਾਲ ਲਿਖੀ ਗਈ ਹੈ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ Bhai Mardana Ji ਨਾਲ ਯਾਤਰਾ ਕਰ ਰਹੇ ਸਨ। ਰਾਹ ਵਿੱਚ ਉਹ ਇੱਕ ਜੰਗਲ ਵਿੱਚ ਪਹੁੰਚੇ, ਜਿੱਥੇ ਬਹੁਤ ਘਣੇ ਰੁੱਖ ਸਨ ਅਤੇ ਚਾਰੇ ਪਾਸੇ ਸਨੇਹਲ ਸੀ। Bhai Mardana Ji ਨੂੰ ਭੁੱਖ ਲੱਗ ਗਈ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਨੂੰ ਮਿਲੇਗਾ? ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਇੱਕ ਰੁੱਖ ਹੇਠਾਂ ਬੈਠ ਗਏ। ਉਹਨਾਂ ਨੇ Bhai Mardana Ji ਨੂੰ ਕਿਹਾ, ਮਰਦਾਨਿਆ, ਇਸ ਰੁੱਖ ਨੂੰ ਹਿਲਾਓ, ਇਸ ਦੇ ਫਲ ਤੁਹਾਨੂੰ ਮਿਲ ਜਾਣਗੇ। Bhai Mardana Ji ਨੇ ਰੁੱਖ ਨੂੰ ਜ਼ੋਰ ਨਾਲ ਹਿਲਾਇਆ, ਪਰ ਉੱਥੇ ਕੋਈ ਫਲ ਨਹੀਂ ਸੀ। ਉਹ ਹੈਰਾਨ ਹੋਏ ਅਤੇ ਬੋਲੇ, ਗੁਰੂ ਜੀ, ਇਸ ਰੁੱਖ ਤੇ ਤਾਂ ਕੋਈ ਫਲ ਹੈ ਹੀ ਨਹੀਂ। ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਜੇਕਰ ਰੱਬ ਦੇ ਭਰੋਸੇ ਨਾਲ ਕੋਈ ਕੰਮ ਕੀਤਾ ਜਾਵੇ ਤਾਂ ਨਤੀਜਾ ਜ਼ਰੂਰ ਮਿਲਦਾ ਹੈ। ਆਓ ਅਸੀਂ ਇਸ ਰੁੱਖ ਨੂੰ ਪ੍ਰਭੂ ਦਾ ਨਾਮ ਲੈ ਕੇ ਹਿਲਾਈਏ। ਫਿਰ ਗੁਰੂ ਜੀ ਨੇ ਵਾਹਿਗੁਰੂ ਦਾ ਨਾਮ ਉਚਾਰਿਆ ਅਤੇ ਰੁੱਖ ਨੂੰ ਹਲਕਾ ਜਿਹਾ ਛੋਹਿਆ। ਉਸੇ ਵੇਲੇ ਰੁੱਖ ਤੋਂ ਸੁਗੰਧਿਤ ਫਲਾਂ ਦੀ ਬਰਸਾਤ ਹੋਣ ਲੱਗੀ। Bhai Mardana Ji ਖੁਸ਼ੀ ਨਾਲ ਚਕਿਤ ਰਹਿ ਗਏ। ਉਹਨਾਂ ਨੇ ਫਲ ਖਾਧੇ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਧੰਨਵਾਦ ਕੀਤਾ। ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਦਿੱਤੀ, ਜੇ ਮਨੁੱਖ ਈਮਾਨ ਅਤੇ ਧੀਰਜ ਨਾਲ ਪ੍ਰਭੂ ਦਾ ਨਾਮ ਲਵੇ ਤਾਂ ਉਸ ਦੀ ਹਰ ਮੁਸੀਬਤ ਦਾ ਹੱਲ ਹੋ ਜਾਂਦਾ ਹੈ। ਰੱਬ ਦੇ ਭਰੋਸੇ ਤੇ ਚੱਲੋ, ਉਹ ਸਭ ਕੁਝ ਦੇਵੇਗਾ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚੇ ਦਿਲ ਨਾਲ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਣਾ ਸਾਡੇ ਜੀਵਨ ਨੂੰ ਸੁੰਦਰ ਅਤੇ ਸਾਰਥਕ ਬਣਾਉਂਦੀਆਂ ਹਨ। ਸਾਖੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਅਸੀਂ ਵੀ ਥੋੜਾ ਮੋਟੀਵੇਟ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।